तो मेरे को गाड़ी दो मोटरसाइकिल ने रोका, मैं खालिस्तान पीछे ही कर। तो मैं भाई खालिस्तानी क्यों कह रहे हो मेरे को? तो यहाँ आके मेरे साथ ये काम कर दिया।
ਕੰਗਣਾ ਦੇ ਬਿਆਨ ਦੇ ਹੁਣ ਜਿਹੜੇ ਰੰਗ ਆ ਉਹ ਸਾਹਮਣੇ ਨਜ਼ਰ ਆਉਣ ਲੱਗ ਪਏ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਲਿਆ ਕਿ ਇਹ ਸਿੱਖ ਨੌਜਵਾਨ ਜਿਹੜਾ ਇਹ ਸਾਰੀ ਹਾਲ ਬਿਆਨੀ ਜਿਹੜੀ ਹੈ ਉਹ ਦੱਸ ਰਿਹਾ ਕਿ ਕਿੱਦਾਂ ਇਹ ਫਾਟਕਾਂ ਤੇ ਖੜਾ ਸੀਗਾ ਤੇ ਕੁਝ ਨੌਜਵਾਨ ਆਉਂਦੇ ਆ ਤੇ ਉਹ ਵੀ ਇਹਨੂੰ ਖਾਲਿਸਤਾਨੀ ਕਹਿ ਕੇ ਬੁਲਾਉਂਦੇ ਆ। ਇਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਮੈਨੂੰ ਖਾਲਿਸਤਾਨੀ ਕਿਉਂ ਕਹਿ ਰਹੇ ਹੋ, ਤਾਂ ਉਸ ਤੋਂ ਬਾਅਦ ਇਹਦੀ ਮਾਰਕਟਾਈ ਜਿਹੜੀ ਆ ਇਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਹਦਾ ਜੋ ਹਾਲ ਕੀਤਾ ਜਾਂਦਾ ਉਹ ਤੁਹਾਡੇ ਸਾਹਮਣੇ ਆ। ਇਹਦੀ ਦਸਤਾਰ ਲਾਹ ਦਿੱਤੀ ਜਾਂਦੀ ਆ, ਇੱਟਾਂ ਰੋੜੇ ਤੱਕ ਇਹਨੂੰ ਮਾਰੇ ਜਾਂਦੇ ਆ। ਹੁਣ ਜਦੋਂ ਸਾਡੇ ਲੀਡਰ ਹੀ ਇਦਾਂ ਦੀਆਂ ਗੱਲਾਂ ਕਰਨਗੇ, ਜਿੱਦਾਂ ਉਹ ਕੁਲਵਿੰਦਰ ਕੌਰ ਦੱਸ ਰਹੀ ਆ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹਨੂੰ ਵੀ ਇਸੇ ਤਰ੍ਹਾਂ ਹੀ ਕੰਗਨਾ ਰਣੌਤ ਨੇ ਕੌਰ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ, ਜਿਸ ਤੋਂ ਬਾਅਦ ਉਹਨੂੰ ਗੁੱਸਾ ਆ ਗਿਆ, ਕਿਉਂਕਿ ਕੰਗਨਾ ਰਣੌਤ ਨੇ ਵੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤਾਂ ਉਸ ਵੇਲੇ ਬਜ਼ੁਰਗ ਮਾਤਾਵਾਂ ਤੇ ਬੀਬੀਆਂ ਨੂੰ ਕਿਹਾ ਸੀਗਾ ਵੀ ਇਹ ਤਾਂ ਸੌ ਸੌ ਰੁਪਈਆ ਲੈ ਕੇ ਆਉਂਦੀਆਂ ਨੇ। ਤੇ ਉਸ ਵਕਤ ਕੱਲਾ ਕੰਗਣਾ ਨੇ ਇਹ ਬਿਆਨ ਨਹੀਂ ਸੀ ਦਿੱਤਾ, ਉਦੋਂ ਵੀ ਕੰਗਣਾ ਇਹੋ ਕੁਝ ਹੀ ਕਹਿ ਰਹੇ ਸੀਗੇ ਜਿਹੜੇ ਅੱਜ ਇੱਕ ਚੁਣੇ ਹੋਏ ਸੰਸਦ ਮੈਂਬਰ ਨੇ, ਔਰ ਸ਼ਬਦਾਂ ਦੀ ਮਰਿਆਦਾ ਦਾ ਉਹਨਾਂ ਨੂੰ ਬਿਲਕੁਲ ਵੀ ਖਿਆਲ ਨਹੀਂ ਹੈਗਾ। ਉਸ ਵਕਤ ਵੀ ਕੰਗਨਾ ਰਣੌਤ ਨੇ ਕੁਝ ਅਜਿਹੇ ਸ਼ਬਦ ਵਰਤੇ ਸੀਗੇ। ਉਦੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੂੰ ਕਾਫੀ ਟਰੋਲ ਕੀਤਾ ਗਿਆ ਸੀਗਾ। ਪਰ ਹੋ ਸਕਦਾ ਕਿ ਭਾਜਪਾ, ਜਿਨ੍ਹਾਂ ਨੇ ਇਹਨਾਂ ਨੂੰ ਟਿਕਟ ਦੇ ਕੇ ਮੰਡੀ ਤੋਂ ਜਿਹੜਾ ਉਮੀਦਵਾਰ ਐਲਾਨਿਆ, ਉਹਨਾਂ ਨੂੰ ਇਹ ਆਈਡੀਓਲੋਜੀ ਜਿਹੜੀ ਆ ਉਹ ਫਿੱਟ ਬੈਠਦੀ ਹੋਵੇ। ਇਸੇ ਕਰਕੇ ਬਜਾਏ ਕਿ ਇਹਨਾਂ ਨੂੰ ਉਹ ਰੋਕਦੇ, ਉਹਨਾਂ ਨੇ ਤੁਰੰਤ ਇਹਨਾਂ ਨੂੰ ਉਸੇ ਦਿਨ ਜਿਹੜਾ ਵਾ ਦੋ ਹਜ਼ਾਰ ਵੀਹ ਦੇ ਵਿੱਚ ਹੀ ਵਾਈ ਪਲੱਸ ਸਿਕਿਉਰਿਟੀ ਦੇ ਦਿੱਤੀ ਸੀਗੀ ਤੇ ਆ ਜਦੋਂ ਇਲੈਕਸ਼ਨਸ ਆਈਆਂ ਨਾਲ ਹੀ ਟਿਕਟ ਵੀ ਦੇ ਦਿੱਤੀ ਤੇ ਇਹ ਜਿੱਤ ਵੀ ਗਏ ਆ। ਹੁਣ ਅਗਰ ਇੱਕ ਜਿੱਤਿਆ ਹੋਇਆ ਨੁਮਾਇੰਦਾ ਲੋਕਾਂ ਦੀ ਤਰਜਮਾਨੀ ਇਦਾਂ ਕਰੇਗਾ ਤਾਂ ਫੇਰ ਜਿਹੜਾ ਭਾਈਚਾਰਾ ਕਿੱਦਾਂ ਕਾਇਮ ਰਹਿ ਸਕਦਾ? ਇੱਕ ਚੁਣਿਆ ਹੋਇਆ ਨੁਮਾਇੰਦਾ ਜਦੋਂ ਖਾਲਿਸਤਾਨੀ, ਅੱਤਵਾਦੀ ਅਜਿਹੇ ਸ਼ਬਦਾਂ ਦੀ ਵਰਤੋਂ ਕਰੇਗਾ ਤਾਂ ਫਿਰ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਨੂੰ ਤਾਂ ਹੱਲਾਸ਼ੇਰੀ ਮਿਲੇਗੀ ਮਿਲੇਗੀ। ਉਹਨਾਂ ਨੂੰ ਤਾਂ ਇਦਾਂ ਲੱਗੇਗਾ ਵੀ ਜੇ ਸਾਡਾ ਜਿਹੜਾ ਆਗੂ ਆ ਉਹ ਅਜਿਹੀ ਬਿਆਨਬਾਜ਼ੀ ਕਰ ਰਿਹਾ ਤਾਂ ਫਿਰ ਅਸੀਂ ਕਿਉਂ ਨਾ ਕਰੀਏ। ਇਹ ਵੀਡੀਓ ਜਿਹੜਾ ਤੁਸੀਂ ਦੇਖਿਆ ਇਹ ਹਰਿਆਣਾ ਦੇ ਕੈਥਲ ਦਾ ਦੱਸਿਆ ਜਾ ਰਿਹਾ, ਜਿੱਥੇ ਇਹ ਨੌਜਵਾਨ ਜਿਹੜਾ ਫਾਟਕਾਂ ਤੇ ਖੜਾ ਸੀਗਾ, ਰੇਲਵੇ ਕ੍ਰਾਸਿੰਗ ਹੋ ਸਕਦੀ ਆ, ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਦੋ ਮੁੰਡੇ ਆਉਂਦੇ ਆ ਤੇ ਉਹ ਇਹਨੂੰ ਖਾਲਿਸਤਾਨੀ ਕਹਿ ਕੇ ਬੁਲਾਉਂਦੇ ਆ। ਇਹ ਉਹਨਾਂ ਨੂੰ ਕਹਿੰਦਾ ਵੀ ਆ ਵੀ ਤੁਸੀਂ ਮੈਨੂੰ ਖਾਲਿਸਤਾਨੀ ਕਿਉਂ ਕਹਿ ਰਹੇ ਹੋ, ਤਾਂ ਉਸ ਤੋਂ ਬਾਅਦ ਇਹਦੇ ਨਾਲ ਮਾਰਕਟਾਈ ਸ਼ੁਰੂ ਹੋ ਜਾਂਦੀ ਆ। ਹੁਣ ਜੇ ਉਹ ਮੁੰਡੇ ਫੜੇ ਜਾਂਦੇ ਆ ਜਿਨ੍ਹਾਂ ਨੇ ਇਹਦੇ ਉੱਤੇ ਹਮਲਾ ਕੀਤਾ, ਉਹਨਾਂ ਉੱਤੇ ਮੁਕੱਦਮਾ ਦਰਜ ਹੁੰਦਾ ਤੇ ਬਰਾਬਰ ਦਾ ਇੱਕ ਮੁਕੱਦਮਾ ਜਿਹੜਾ ਉਹਨਾਂ ਲੋਕਾਂ ਦੇ ਉੱਤੇ, ਖਾਸ ਤੌਰ ਤੇ ਕੰਗਨਾ ਰਣੌਤ ਸੰਸਦ ਮੈਂਬਰ ਦੇ ਉੱਤੇ ਵੀ ਹੋਣਾ ਚਾਹੀਦਾ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਵੀ ਉਹਨਾਂ ਨੇ ਵੀ ਇਦਾਂ ਹੀ ਕਿਹਾ। ਕਿਉਂਕਿ ਕੁਲਵਿੰਦਰ ਕੌਰ ਦਾ ਅਜੇ ਅਧਿਕਾਰਕ ਬਿਆਨ ਕੋਈ ਨਹੀਂ ਆਇਆ, ਕਿਉਂਕਿ ਉਹ ਤਾਂ ਪੁਲਿਸ ਹਿਰਾਸਤ ਦੇ ਵਿੱਚ ਆ ਫਿਲਹਾਲ, ਉਹਨੂੰ ਤਾਂ ਪੁਲਿਸ ਨੇ ਡਿਟੇਨ ਕੀਤਾ ਹੋਇਆ, ਉਹਦੇ ਉੱਤੇ ਮੁਕੱਦਮਾ ਵੀ ਚੱਲੇਗਾ ਔਰ ਹੋ ਸਕਦਾ ਉਹਨਾਂ ਦੀ ਜਿਹੜੀ ਨੌਕਰੀ ਆ ਉਹ ਵੀ ਚਲੀ ਜਾਏ।
ਪਰ ਇਹ ਜਿੱਥੋਂ ਵਿਵਾਦ ਸ਼ੁਰੂ ਹੁੰਦਾ, ਵਿਵਾਦ ਦੀ ਜਿਹੜੀ ਜੜ੍ਹ ਆ ਉਹਦੇ ਉੱਤੇ ਵੀ ਜਿਹੜਾ ਵਾ ਉਹ ਗੌਰ ਕਰਨਾ ਚਾਹੀਦਾ ਵੀ ਦਰਅਸਲ ਇਹ ਸਾਰਾ ਵਿਵਾਦ ਪੈਦਾ ਕਿੱਥੋਂ ਹੋਇਆ, ਕਿੱਥੋਂ ਐਡੀ ਵੱਡੀ ਲੜਾਈ ਸ਼ੁਰੂ ਹੋਈ, ਕਿੱਥੋਂ ਜਿਹੜਾ ਕਿ ਅੱਜ ਇਸ ਸਿੱਖ ਨੌਜਵਾਨ ਦੇ ਉੱਤੇ ਜਿਹੜਾ ਉਹ ਹਮਲਾ ਵੀ ਕਰ ਦਿੱਤਾ ਗਿਆ। ਇਸ ਭਾਰਤ ਦੇਸ਼ ਦੇ ਵਿੱਚ ਅਨੇਕਾਂ ਧਰਮਾਂ ਦੇ ਲੋਕ ਰਹਿੰਦੇ ਆ, ਹਸੀ ਖੁਸ਼ੀ ਰਹਿੰਦੇ ਆ, ਹੱਸਦੇ ਖੇਡਦੇ ਆ, ਆਪਸ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਸਾਰਿਆਂ ਦੀ ਬਰਾਬਰ ਆ। ਔਰ ਇਹਦੇ ਨਤੀਜੇ ਸਾਨੂੰ ਉਦੋਂ ਮਿਲਦੇ ਨੇ ਜਦੋਂ ਤਿਉਹਾਰ ਹੁੰਦੇ ਨੇ। ਹਰੇਕ ਧਰਮ ਦਾ ਬੰਦਾ ਜਿਹੜਾ ਉਹ ਹਰੇਕ ਧਰਮ ਦਾ ਤਿਉਹਾਰ ਮਨਾਉਂਦਾ, ਕਦੀ ਉਹ ਇਦਾਂ ਦੇ ਜਿਹੜਾ ਉਹ ਗੁਰੇਜ਼ ਕਰਦਾ ਹੀ ਨਹੀਂ। ਖਾਸ ਤੌਰ ਤੇ ਜਿਹੜੀਆਂ ਕੰਪਨੀਆਂ ਨੇ ਆਪਣੇ ਸਮਾਨ ਵੇਚਣੇ ਹੁੰਦੇ ਆ, ਉਹ ਵੀ ਤਿਉਹਾਰਾਂ ਦੇ ਉੱਤੇ ਜਿਹੜੀਆਂ ਐਡਸ ਬਣਾਉਂਦੇ ਆ, ਜਿਹੜੇ ਇਸ਼ਤਿਹਾਰ ਬਣਾਉਂਦੇ ਆ, ਉਹਨਾਂ ਤੋਂ ਵੀ ਇਦਾਂ ਹੀ ਦਰਸਾਇਆ ਜਾਂਦਾ ਵੀ ਭਾਰਤ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਇਹ ਇਕੱਠੇ ਰਹਿੰਦੇ ਆ, ਇਹਨਾਂ 'ਚ ਭਾਈਚਾਰਕ ਸਾਂਝ ਬਹੁਤ ਜ਼ਿਆਦਾ। ਪਰ ਅਸਲੀਅਤ ਤੋਂ ਮੈਨੂੰ ਲੱਗਦਾ ਕਿ ਇਹ ਜਿਹੜੇ ਕੰਪਨੀਆਂ ਵਾਲੇ ਨੇ ਇਹ ਵੀ ਬਹੁਤ ਦੂਰ ਨੇ, ਕਿਉਂਕਿ ਇਸੇ ਦੇਸ਼ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ ਉਹ ਜਿਹੋ ਜਿਹੀ ਬਿਆਨਬਾਜ਼ੀ ਕਰਦੇ ਨੇ ਇਹਦੇ ਬਾਰੇ ਵੀ ਸਾਨੂੰ ਸਾਰਿਆਂ ਨੂੰ ਪਤਾ। ਸੋ ਅਜਿਹੀਆਂ ਚੀਜ਼ਾਂ ਤੋਂ, ਅਜਿਹੀਆਂ ਟਿੱਪਣੀਆਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਜਿਹਦੇ ਨਾਲ ਧਰਮ ਦੇ ਵਿੱਚ, ਸਮਾਜ ਦੇ ਵਿੱਚ ਜਿਹੜਾ ਉਹ ਫਿਰਕੂਵਾਦ ਪੈਦਾ ਹੋਵੇ, ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਣ। ਕਿਉਂਕਿ ਇਹ ਤੋਂ ਪਹਿਲਾਂ ਚਾਲੀ ਸਾਲ ਪਹਿਲਾਂ ਇਹ ਮੰਜ਼ਰ ਲੋਕ ਦੇਖ ਚੁੱਕੇ ਨੇ ਤੇ ਉਦੋਂ ਵੀ ਲੀਡਰਸ ਜਿਹੜੇ ਆ ਉਹ ਘੱਟ ਨਹੀਂ ਕਰਦੇ ਸੀਗੇ। ਸੋ ਇੱਕ ਵਾਰ ਫੇਰ ਤੋਂ ਲੀਡਰਸ ਜਿਹੜੇ ਆ ਉਹਨਾਂ ਨੂੰ ਆਪਣੇ ਬਿਆਨ, ਆਪਣੀ ਭਾਸ਼ਾ ਜਿਹੜੀ ਆ ਉਹ ਸੋਚ ਸਮਝ ਕੇ ਇਸਤੇਮਾਲ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਨੂੰ ਤਾਂ ਇਦਾਂ ਲੱਗਦਾ ਵੀ ਜੋ ਬਿਆਨ ਉਹਨਾਂ ਨੇ ਦੇ ਦਿੱਤਾ ਉਹਨਾਂ ਦੇ ਸਮਰਥਕ ਇਹ 'ਤੇ ਵਾਹ ਵਾਹੀ ਖੱਟਣਗੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੁੰਦੀ ਆ। ਲੋਕ ਆਪਸ ਦੇ ਵਿੱਚ ਲੜਨਾ ਸ਼ੁਰੂ ਕਰ ਦਿੰਦੇ ਆ ਤੇ ਜਿਹਦੇ ਨਤੀਜੇ ਜਿਹੜੇ ਆ ਉਹ ਬੜੇ ਗੰਭੀਰ ਤੇ ਮਾੜੇ ਹੋ ਸਕਦੇ ਆ।
Subscribe to One India channel and never miss an update.